ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ Kamal Seehant cooking ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਜੇ ਅਜੇ ਤੱਕ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਅੱਜ ਬਣਾਵਾਂਗੇ ਆਪਾਂ ਮਾਂਹਾਂ ਦੀ ਦਾਲ। ਸਾਬਤ ਕਾਲੇ ਮਾਂਹ ਅਸੀਂ 250 ਗ੍ਰਾਮ ਲਏ ਆ। ਨਾਲ ਜਿਹੜੇ ਆਪਾਂ ਨੇ ਮਸਾਲੇ ਪਾਉਣੇ, ਉਹ ਆਪਾਂ ਨੇ ਸਾਰੇ ਜਿਹੜੇ ਤਿਆਰ ਕਰਕੇ ਰੱਖ ਲਏ। ਸਭ ਤੋਂ ਪਹਿਲਾਂ ਆਪਾਂ ਮਾਂਹਾਂ ਦੀ ਦਾਲ ਨੂੰ 2-3 ਪਾਣੀਆਂ ਦੇ ਵਿੱਚ ਪਹਿਲਾਂ ਚੰਗੀ ਤਰ੍ਹਾਂ ਧੋ ਲੈਣਾ। ਆਪਾਂ ਨੇ ਪਿਆਜ਼, ਟਮਾਟਰ, ਅਦਰਕ, ਲਸਣ, ਹਰੀ ਮਿਰਚ, ਇਹਨਾਂ ਨੂੰ ਆਪਾਂ ਅਲੱਗ-ਅਲੱਗ ਹੀ ਜਿਹੜਾ ਇਹਨਾਂ ਦਾ ਆਪਾਂ ਪੇਸਟ ਬਣਾਵਾਂਗੇ। ਤੇ ਜਿਹੜੇ ਸੁੱਕੇ ਮਸਾਲੇ ਆ, ਮਲਾਈ ਆ, ਤਾਜ਼ੀ ਫਰੈਸ਼ ਜਿਹੜੀ ਮਲਾਈ ਆਪਾਂ ਨੇ ਇੱਕ ਬੜਾ ਚਮਚ ਲਿਆ ਤੇ ਸਾਰੇ ਜਿਹੜੇ ਸੁੱਕੇ ਮਸਾਲੇ ਆਪਾਂ ਤਿਆਰ ਕਰ ਲਏ। ਆਪਾਂ ਬਹੁਤ ਹੀ ਆਸਾਨ ਤਰੀਕੇ ਦੇ ਨਾਲ ਇਹ ਦਾਲ ਜਿਹੜੀ ਬਣਾ ਕੇ ਤਿਆਰ ਕਰਾਂਗੇ। ਹਾਂਜੀ, ਆਪਾਂ ਨੇ ਅਦਰਕ ਨੂੰ ਵੀ ਅਲੱਗ ਪੇਸਟ ਬਣਾ ਲਿਆ, ਪਿਆਜ਼ਾਂ ਨੂੰ ਆਪਾਂ ਨੇ ਲੰਬੇ ਸ਼ੇਪ ਦੇ ਵਿੱਚ ਚੀਰ ਲਿਆ, ਟਮਾਟਰ ਨੂੰ ਆਪਾਂ ਨੇ ਅਲੱਗ ਛੋਟੇ ਛੋਟੇ ਪੀਸਾਂ ਦੇ ਵਿੱਚ ਕੱਟ ਲਿਆ, ਦਾਲ ਨੂੰ ਆਪਾਂ ਨੇ ਚੰਗੀ ਤਰ੍ਹਾਂ ਧੋ ਲਿਆ। ਲਸਣ ਨੂੰ ਆਪਾਂ ਨੇ, ਲਸਣ ਇਹਦੇ ਵਿੱਚ ਜ਼ਿਆਦਾ ਮਾਤਰਾ ਦੇ ਵਿੱਚ ਪਾਇਆ, 10-12 ਕਲੀਆਂ ਆਪਾਂ ਲਸਣ ਦੀਆਂ ਪਾਈਆਂ ਤੇ ਉਹਨਾਂ ਨੂੰ ਆਪਾਂ ਨੇ ਬਰੀਕ ਬਰੀਕ ਕੱਟ ਲਿਆ। ਅਸੀਂ ਇੱਕ ਜੱਗ ਪਾਣੀ ਦਾ 1.5 ਲੀਟਰ ਦੇ ਲਗਭਗ ਅਸੀਂ ਜਿਹੜਾ ਪਾਣੀ ਉਹ ਪਾਤਾ। ਜਿਹੜੀ ਦਾਲ ਆਪਾਂ ਉਹ ਪੂਰੀ ਤਰ੍ਹਾਂ ਘੁਲਮੀ ਬਣਾਉਣੀ ਹੈ, ਜਿਸ ਤਰ੍ਹਾਂ ਆਪਾਂ ਵਿਆਹਾਂ ਦੇ ਵਿੱਚ ਜਾ ਕੇ ਖਾਂਦੇ ਹਾਂ, ਸੇਮ ਉਸੇ ਤਰ੍ਹਾਂ ਦੀ ਦਾਲ ਆ ਜਿਹੜੀ ਆਪਾਂ ਬਣਾ ਕੇ ਤਿਆਰ ਕਰਾਂਗੇ। ਪਾਣੀ ਸਾਡਾ ਪੂਰੀ ਤਰ੍ਹਾਂ ਗਰਮ ਹੋ ਗਿਆ, ਉਹਦੇ ਵਿੱਚ ਆਪਾਂ ਨੇ ਦਾਲ ਨੂੰ ਘੋਲਤਾ ਤੇ ਨਾਲ ਪਾਇਆ ਅਸੀਂ ਲੋੜ ਅਨੁਸਾਰ ਨਮਕ। ਨਮਕ ਨੂੰ ਵੀ ਆਪਾਂ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਤਾਂ ਕਿ ਜਿਹੜਾ ਨਮਕ ਉਹ ਦਾਲ ਦੇ ਵਿੱਚ ਰਸ ਜਾਵੇ। ਤੇ ਨਾਲ ਪਾ ਤੇ ਆਪਾਂ ਨੇ ਲੰਬੇ ਪਤਲੇ ਕੱਟੇ ਹੋਏ ਪਿਆਜ਼। ਪਿਆਜ਼ ਆ ਜਿਹੜਾ ਆਪਾਂ ਸਾਬਤ ਲੰਬੀ ਸ਼ੇਪ ਦੇ ਵਿੱਚ ਕੱਟ ਕੇ ਨਾਲ ਹੀ ਜਿਹੜਾ ਆਪਾਂ ਨੇ ਪਾਉਣਾ, ਇਹਦਾ ਆਪਾਂ ਤੜਕਾ ਨਹੀਂ ਲਗਾਉਣਾ। ਨਾਲ ਹੀ ਪਾ ਤੇ ਆਪਾਂ ਦੋ ਬਰੀਕ ਬਰੀਕ ਕੱਟੇ ਹੋਏ ਟਮਾਟਰ। ਬਹੁਤ ਜ਼ਿਆਦਾ ਬਰੀਕ ਆਪਾਂ ਨੇ ਕੱਟੇ ਆ। ਆਪਾਂ ਨੇ ਇਹਨੂੰ ਮਿਕਸੀ ਜੱਗ ਦੇ ਵਿੱਚ ਪਾ ਕੇ ਇਹਨੂੰ ਗ੍ਰਾਈਂਡ ਨਹੀਂ ਕਰੇ, ਟਮਾਟਰਾਂ ਨੂੰ ਆਪਾਂ ਬਹੁਤ ਬਰੀਕ ਸ਼ੇਪ ਦੇ ਵਿੱਚ ਕੱਟ ਲਿਆ। ਨਾਲ ਪਾਵਾਂਗੇ ਆਪਾਂ ਕੁੱਟਿਆ ਹੋਇਆ ਅਦਰਕ। ਅਦਰਕ ਹੈ ਜਿਹੜਾ ਉਹ ਵੀ ਆਪਾਂ ਜ਼ਿਆਦਾ ਪਾਇਆ ਤੇ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਦਾਲ ਦੇਖੋ ਜਿਹੜੀ ਸਾਡੀ ਰਿੱਝਣ ਲੱਗ ਗਈ। ਇਹਦੇ ਵਿੱਚ ਆਪਾਂ ਇੱਕ ਬੜਾ ਚਮਚ ਪਾਇਆ ਹਲਦੀ ਪਾਊਡਰ।
ਹਲਦੀ ਨੂੰ ਆਪਾਂ ਦਾਲ ਦੇ ਵਿੱਚ ਪੂਰੀ ਤਰ੍ਹਾਂ ਮਿਕਸ ਕਰ ਦੇਣਾ। ਇਹ ਦਾਲ ਆ ਜਿਹੜੀ ਸਾਡੀ ਬਣ ਕੇ ਬਹੁਤ ਹੀ ਸਵਾਦ ਤਿਆਰ ਹੋਊਗੀ। ਤੇ ਨਾਲ ਪਾਈ ਆਪਾਂ ਕਸੂਰੀ ਮੇਥੀ। ਕਸੂਰੀ ਮੇਥੀ ਨੂੰ ਵੀ ਆਪਾਂ ਪੂਰੀ ਤਰ੍ਹਾਂ ਮਿਕਸ ਕਰ ਦੇਵਾਂਗੇ। ਕਸੂਰੀ ਮੇਥੀ ਪਾਉਣ ਨਾਲ ਮਾਂਹਾਂ ਦੀ ਸਾਬਤ ਦਾਲ ਆ ਜਿਹੜੀ ਬਣ ਕੇ ਬਹੁਤ ਹੀ ਸਵਾਦ ਤਿਆਰ ਹੁੰਦੀ ਹੈ। ਦਾਲ ਸਾਡੀ ਪੂਰੀ ਤਰ੍ਹਾਂ ਜਿਹੜੀ ਰਿੱਝਣ ਲੱਗ ਗਈ ਤੇ ਹੁਣ ਆਪਾਂ ਇਹਦੇ ਵਿੱਚ ਇੱਕ ਚਮਚ ਆ ਜਿਹੜਾ ਪਾਉਂਦੇ ਸਰ੍ਹੋਂ ਦੇ ਤੇਲ ਦਾ। ਆਪਾਂ ਕੱਚਾ ਤੇਲ ਪਾਇਆ, ਸਰ੍ਹੋਂ ਦਾ ਤੇਲ, ਤੇ ਆਪਾਂ ਇਹਨੂੰ ਪੂਰੀ ਤਰ੍ਹਾਂ ਮਿਕਸ ਕਰ ਦੇਣਾ। ਤੇ ਆਪਾਂ ਹੁਣ ਬਣਾਉਂਦੇ 8-9 ਸੀਟੀਆਂ। ਇੱਕ ਪਾਸੇ ਆਪਾਂ ਨੇ ਦਾਲ ਧਰਤੀ ਤੇ ਇੱਕ ਪਾਸੇ ਆਪਾਂ ਜਿਹੜਾ ਤੜਕਾ ਤਿਆਰ ਕਰਦੇ ਹਾਂ। ਅਸੀਂ ਪੈਨ ਦੇ ਵਿੱਚ ਅੱਧੀ ਕੜਛੀ ਸਰ੍ਹੋਂ ਤੇਲ ਦੀ ਪੂਰੀ ਤਰ੍ਹਾਂ ਗਰਮ ਕਰ ਲਈ। ਉਹਦੇ 'ਚ ਚੌਥਾ ਚਮਚ ਹਿੰਗ ਦਾ ਪਾਇਆ ਆਪਾਂ ਨੇ, ਸਾਬਤਾ ਧਨੀਆ, ਸਾਬਤਾ ਜੀਰਾ, ਲੌਂਗ, ਇਲਾਇਚੀ ਤੇ ਦਾਲਚੀਨੀ, ਇਹਨਾਂ ਨੂੰ ਆਪਾਂ ਨੇ ਪੂਰੀ ਤਰ੍ਹਾਂ ਬਰਾਊਨ ਕਰ ਲੈਣਾ। ਤੇ ਨਾਲ ਪਾਇਆ ਆਪਾਂ ਨੇ ਲਸਣ। ਲਸਣ ਨੂੰ ਵੀ ਆਪਾਂ ਨੇ ਪੂਰੀ ਤਰ੍ਹਾਂ ਜਿਹੜਾ ਬਰਾਊਨ ਕਰ ਲੈਣਾ। ਇਹ ਜਿਹੜਾ ਆਪਾਂ ਤੜਕਾ ਤਿਆਰ ਕਰਿਆ, ਇਹ ਜਦ ਆਪਾਂ ਦਾਲ ਨੂੰ ਲਾਵਾਂਗੇ, ਦਾਲ ਆ ਜਿਹੜੀ ਬਣ ਕੇ ਬਹੁਤ ਹੀ ਸਵਾਦ ਤਿਆਰ ਹੋਊਗੀ। ਤੁਸੀਂ ਇੱਕ ਵਾਰੀ ਇਸ ਢੰਗ ਨਾਲ ਬਣਾ ਲਓਗੇ, ਤੁਸੀਂ ਹਮੇਸ਼ਾ ਹੀ ਜਿਹੜਾ ਇਸੇ ਢੰਗ ਦੇ ਨਾਲ ਬਣਾ ਕੇ ਤਿਆਰ ਕਰੋਗੇ। ਜਿਹੜੀ ਦਾਲ ਆ ਇਹ ਬਣ ਕੇ ਬਹੁਤ ਹੀ ਸਵਾਦ ਤਿਆਰ ਹੁੰਦੀ ਹੈ। ਹਾਂਜੀ, ਜਿਹੜਾ ਲਸਣ ਆ ਉਹ ਸਾਡਾ ਹਲਕਾ ਜਿਹਾ ਬਰਾਊਨ ਹੋ ਗਿਆ ਤੇ ਆਪਾਂ ਇਹਨੂੰ ਲਗਾਤਾਰ ਜਿਹੜਾ ਹਿਲਾਉਂਦੇ ਰਹਿਣਾ। ਹਾਂਜੀ, ਦੇਖੋ ਸਾਡਾ ਮਸਾਲਾ ਜਿਹੜਾ ਉਹ ਪੂਰੀ ਤਰ੍ਹਾਂ ਮਿਕਸ ਕਰਤਾ ਆਪਾਂ ਨੇ ਤੇ ਲਸਣ ਸਾਡਾ ਭੁੰਨ ਹੋ ਗਿਆ। ਹੁਣ ਆਪਾਂ ਪਾਈ 2 ਹਰੀ ਮਿਰਚ। ਹਰੀ ਮਿਰਚ ਜਿਹੜੀ ਆਪਾਂ ਫਲੇਵਰ ਵਾਸਤੇ ਪਾਈ ਹੈ। ਇਹਨੂੰ ਆਪਾਂ ਨੇ ਛੋਟੇ ਛੋਟੇ ਜਿਹੜੇ ਕੱਟ ਲਾ ਲਏ। ਕੱਟ ਲਾ ਕੇ ਹੀ ਆਪਾਂ ਨੂੰ ਮਿਰਚਾਂ ਨੂੰ ਚੰਗੀ ਤਰ੍ਹਾਂ ਭੁੰਨ ਲੈਣਾ। ਦੇਖੋ ਜਿਹੜੀ ਸਾਡੀ ਦਾਲ ਆ, ਇਹ ਮਾਂਹ ਦੀ ਦਾਲ ਆਪਾਂ ਨੇ ਕੋਈ ਰਾਤ ਨੂੰ ਨਹੀਂ ਆਪਾਂ ਨੇ ਭਿਉਂਤੀ, ਆਪਾਂ ਨਾਲ ਦੀ ਨਾਲ ਹੀ ਇਹਨੂੰ ਧੋਇਆ ਤੇ ਨਾਲ ਦੀ ਨਾਲ ਹੀ ਆਪਾਂ ਨੇ ਪਾਤਾ। ਤੇ ਦੇਖੋ ਹੁਣ ਜਿਹੜਾ ਸਾਡਾ ਮਸਾਲਾ ਉਹ ਭੁੱਜ ਕੇ ਤਿਆਰ ਹੋ ਗਿਆ। ਤੇ ਹੁਣ ਇੱਕ ਪਾਸੇ ਜਿਹੜੀ ਸਾਡੀ ਦਾਲ ਆ ਉਹ ਬਣ ਰਹੀ ਹੈ। ਨਾਲ ਪਾਈ ਆਪਾਂ 1 ਚਮਚ ਲਾਲ ਦੇਗੀ ਮਿਰਚ। ਗੈਸ ਆ ਜਿਹੜਾ ਆਪਾਂ ਨੇ ਉਹ ਬੰਦ ਕਰਤਾ। ਮਸਾਲਾ ਆਪਾਂ ਨੇ ਠੰਡਾ ਕਰ ਲਿਆ ਤੇ ਹੁਣ ਆਪਾਂ ਜਿਹੜੀ ਲਾਲ ਮਿਰਚ ਪਾਊਡਰ ਤੇ ਦੇਗੀ ਮਿਰਚ ਪਾਊਡਰ ਨੂੰ ਆਪਾਂ ਨੇ ਮਿਕਸ ਕਰ ਦੇਣਾ, ਕਿਉਂਕਿ ਜੇ ਗੈਸ ਆਪਣਾ ਤੇਲ ਘਿਓ ਤੇਜ਼ ਗਰਮ ਹੈ ਤਾਂ ਉਹਦੇ ਵਿੱਚ ਇਹ ਚੀਜ਼ਾਂ ਜਿਹੜੀਆਂ ਜਲ ਜਾਂਦੀਆਂ। ਇਸ ਕਰਕੇ ਅਸੀਂ ਤੜਕੇ ਨੂੰ ਤਿਆਰ ਕਰ ਲਿਆ। ਤੜਕਾ ਤਿਆਰ ਕਰਕੇ ਠੰਡਾ ਕਰਕੇ ਹੀ ਆਪਾਂ ਨੇ ਇਹ ਮਿਰਚਾਂ ਜਿਹੜੀਆਂ ਪਾਈਆਂ। ਆਪਾਂ ਕੁੱਕਰ ਖੋਲ੍ਹ ਕੇ ਦੇਖਿਆ, ਦਾਲ ਦੇਖੋ ਸਾਡੀ ਬਿਲਕੁਲ ਬਣ ਕੇ ਤਿਆਰ ਹੋ ਗਈ। ਦੇਖਣ ਦੇ ਵਿੱਚ ਦੇਖੋ ਕਿੰਨੀ ਵਧੀਆ ਲੱਗ ਰਹੀ ਹੈ ਤੇ ਖਾਣ ਵਿੱਚ ਵੀ ਇਹ ਦਾਲ ਬਹੁਤ ਹੀ ਸਵਾਦ ਤਿਆਰ ਹੋਊਗੀ।
ਤੇ ਦੇਖੋ, ਪੂਰੀ ਤਰ੍ਹਾਂ ਖੀਰ ਦੀ ਤਰ੍ਹਾਂ ਇਹ ਦਾਲ ਸਾਡੀ ਘੁਲ ਗਈ। ਇੱਕ ਪਾਸੇ ਜਿਹੜਾ ਸਾਡਾ ਤੜਕਾ ਵੀ ਤਿਆਰ ਹੋ ਗਿਆ, ਇੱਕ ਪਾਸੇ ਜਿਹੜੀ ਦਾਲ ਵੀ ਤਿਆਰ ਹੋ ਗਈ। ਹੁਣ ਆਪਾਂ ਦਾਲ ਨੂੰ ਤੜਕੇ ਦੇ ਵਿੱਚ ਮਿਕਸ ਕਰ ਦੇਵਾਂਗੇ। ਆਪਾਂ ਪੈਨ ਦੇ ਵਿੱਚ ਦਾਲ ਕੱਢ ਲਈ। ਆਪਾਂ ਪੈਨ ਦਾ ਜਿਹੜਾ ਤੜਕਾ ਉਹ ਵੀ ਕੁੱਕਰ ਦੇ ਵਿੱਚ ਪਾ ਸਕਦੇ ਹਾਂ, ਉਹ ਆਪਣੀ ਮਰਜ਼ੀ ਹੈ। ਆਪਾਂ ਜਿਹੜੇ ਕੁੱਕਰ ਖਾਲੀ ਕਰਤਾ ਤੇ ਆਪਾਂ ਨੇ ਜਿਹੜੀ ਦਾਲ ਆ ਉਹ ਮਸਾਲੇ ਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਮਿਕਸ ਕਰਤੀ। ਦੇਖੋ, ਦੇਖਣ ਦੇ ਵਿੱਚ ਜਿਹੜੀ ਦਾਲ ਦਾ ਕਲਰ ਆ, ਉਹ ਮਸਾਲਾ ਦੇ ਵਿੱਚ ਮਿਕਸ ਜਦੋਂ ਆਪਾਂ ਨੇ ਕਰੀ ਹੈ ਤਾਂ ਦੇਖਣ ਦੇ ਵਿੱਚ ਕਿੰਨੀ ਸੋਹਣੀ ਲੱਗ ਰਹੀ ਹੈ। ਬਿਲਕੁਲ ਇਸ ਤਰ੍ਹਾਂ ਬਣ ਗਈ ਜਿਸ ਤਰ੍ਹਾਂ ਆਪਾਂ ਵਿਆਹਾਂ ਦੇ ਵਿੱਚ ਖਾਂਦੇ ਹਾਂ। ਆਪਾਂ ਇਹਨੂੰ 10 ਮਿੰਟ ਸੇਕ ਲਵਾਇਆ। ਅੱਧਾ ਚਮਚ ਧਨੀਆ ਪਾਊਡਰ, ਅੱਧਾ ਚਮਚ ਗਰਮ ਮਸਾਲਾ, ਇਹ ਪਾ ਕੇ ਆਪਾਂ ਨੇ ਦਾਲ ਨੂੰ ਪੂਰੀ ਤਰ੍ਹਾਂ ਮਿਕਸ ਕਰ ਦੇਣਾ। ਦਾਲ ਆ ਜਿਹੜੀ ਸਾਡੀ ਬਣ ਕੇ ਤਿਆਰ ਹੋ ਗਈ। ਗੈਸ ਹੈ ਜਿਹੜਾ ਅਸੀਂ ਉਹ ਸਿਮ 'ਤੇ ਕਰਿਆ ਹੋਇਆ, ਕਿਉਂਕਿ ਦਾਲ ਜਿਹੜੀ ਸਾਡੀ ਪੂਰੀ ਤਰ੍ਹਾਂ ਬਣ ਗਈ ਤੇ ਇਹਨੂੰ ਆਪਾਂ 5 ਮਿੰਟ ਸੇਕ ਲਵਾ ਲਿਆ ਤਾਂ ਕਿ ਜਿਹੜੇ ਨੂਣ ਮਸਾਲੇ ਆ ਤੇ ਉਹ ਪੂਰੀ ਤਰ੍ਹਾਂ ਦਾਲ ਦੇ ਵਿੱਚ ਮਿਕਸ ਹੋ ਜਾਣ। ਹਾਂਜੀ, ਦਾਲ ਬਣ ਗਈ, ਆਪਾਂ ਗੈਸ ਬੰਦ ਕਰਤਾ। ਹੁਣ ਪਾਇਆ ਆਪਾਂ ਨੇ ਹਰਾ ਧਨੀਆ। ਹਰੇ ਧਨੀਏ ਨੂੰ ਆਪਾਂ ਦਾਲ ਦੇ ਵਿੱਚ ਪੂਰੀ ਤਰ੍ਹਾਂ ਮਿਕਸ ਕਰ ਦੇਣਾ। ਮੈਨੂੰ ਉਮੀਦ ਹੈ ਤੁਹਾਨੂੰ ਮੇਰੀ ਵੀਡੀਓ ਪਸੰਦ ਆਊਗੀ। ਜੇ ਪਸੰਦ ਆਈ ਤਾਂ ਆਪ ਵੀ ਇੱਕ ਵਾਰੀ ਜ਼ਰੂਰ ਟਰਾਈ ਕਰਿਓ। ਜੇ ਤੁਸੀਂ ਇੱਕ ਵਾਰੀ ਇਸ ਢੰਗ ਨਾਲ ਦਾਲ ਬਣਾ ਲਈ, ਤੁਸੀਂ ਹਮੇਸ਼ਾ ਹੀ ਜਿਹੜੀ ਇਸੇ ਢੰਗ ਨਾਲ ਦਾਲ ਬਣਾਓਗੇ। ਤੇ ਦੇਖੋ, ਆਪਾਂ ਨੇ ਸਿਰਫ ਲਸਣ ਦਾ ਹੀ ਜਿਹੜਾ ਤੜਕਾ ਲਗਾਇਆ, ਪਰ ਦਾਲ ਆ ਜਿਹੜੀ ਉਹ ਖਾਣ ਵਿੱਚ ਬਹੁਤ ਹੀ ਸਵਾਦ ਤਿਆਰ ਹੋਈ ਹੈ। ਜਾਂ ਫਿਰ ਆਪਾਂ ਪਾਇਆ ਜੀਰਾ ਤੇ ਸਾਬਤਾ ਧਨੀਆ। ਹਾਂਜੀ, ਹੁਣ ਦੇਖੋ ਆਪਾਂ ਜਿਹੜੀ ਸਾਡੀ ਦਾਲ ਆ ਉਹ ਤਿਆਰ ਹੋ ਗਈ। ਹੁਣ ਪਾਤੀ ਆਪਾਂ ਨੇ ਮਲਾਈ। ਹੁਣ ਆਪਾਂ ਲਾਸਟ ਦੇ ਵਿੱਚ ਮਲਾਈ ਪਾਈ ਹੈ ਇੱਕ ਬੜਾ ਚਮਚ। ਤਾਜ਼ੀ ਅਸੀਂ ਦੁੱਧ ਦੀ ਮਲਾਈ ਲਈ ਤੇ ਉਹਨੂੰ ਦਾਲ ਦੇ ਵਿੱਚ ਪਾ ਦਿੱਤਾ। ਦੇਖੋ, ਦਾਲ ਮਲਾਈ ਪਾਉਣ ਦੇ ਨਾਲ ਕਿੰਨੀ ਵਧੀਆ ਦੇਖਣ ਦੇ ਵਿੱਚ ਲੱਗ ਰਹੀ ਹੈ ਤੇ ਖਾਣ ਵਿੱਚ ਵੀ ਇਹ ਦਾਲ ਆ ਜਿਹੜੀ ਬਹੁਤ ਹੀ ਸਵਾਦ ਤਿਆਰ ਹੁੰਦੀ ਹੈ। ਤੇ ਜਦੋਂ ਆਪਾਂ ਵਿਆਹਾਂ ਦੇ ਵਿੱਚ ਜਾਂਦੇ ਹਾਂ, ਦੇਖੋ ਦਾਲ ਜਿਹੜੀ ਸੇਮ ਦੇਖਣ ਵਿੱਚ ਐਸੇ ਤਰ੍ਹਾਂ ਦੀ ਹੁੰਦੀ ਹੈ। ਦਾਲ ਸਾਡੀ ਬਣ ਗਈ, ਆਪਾਂ ਹੁਣ ਇਹਨੂੰ ਢੱਕਤਾ ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਦਾਲ। ਦੇਖੋ, ਦੇਖਣ ਦੇ ਵਿੱਚ ਕਿੰਨੀ ਵਧੀਆ ਲੱਗ ਰਹੀ ਹੈ ਤੇ ਖਾਣ ਵਿੱਚ ਵੀ ਇਹ ਦਾਲ ਬਹੁਤ ਹੀ ਸਵਾਦ ਤਿਆਰ ਹੋਊਗੀ। ਮੈਨੂੰ ਉਮੀਦ ਹੈ ਮੇਰੀ ਵੀਡੀਓ ਤੁਹਾਨੂੰ ਪਸੰਦ ਆਊਗੀ। ਜੇ ਪਸੰਦ ਆਈ ਤਾਂ ਆਪ ਵੀ ਇੱਕ ਵਾਰੀ ਜ਼ਰੂਰ ਟਰਾਈ ਕਰਿਓ। ਮੇਰੇ ਦੇਖਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਜੀ।